ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ 72 ਘੰਟਿਆਂ ਦੀ ਗੱਲ ਕਰਾਂਗੇ, ਯਾਨੀ ਕਿ 17, 18 ਤੇ 19 ਅਪ੍ਰੈਲ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ। ਸੋ ਇਸ ਵੇਲੇ ਦੀਆਂ ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਲਗਭਗ ਜੇਕਰ ਆਪਾਂ ਦੇਖਦੇ ਹਾਂ ਤੇ ਇਸ ਵੇਲੇ ਪੰਜਾਬ ਦਾ ਮੌਸਮ ਬਿਲਕੁਲ ਠੀਕ ਠਾਕ ਬਣਿਆ ਹੋਇਆ। ਬਹੁਤੇ ਭਾਗਾਂ ਦੇ ਵਿੱਚ ਧੁੱਪ ਜਿਹੜੀ ਆ ਸਵੇਰ ਤੋਂ ਲੱਗ ਰਹੀ ਹੈ। ਸੋ ਬੀਤੀ ਰਾਤ ਇੱਕ ਹਨੇਰ ਝੱਖੜ ਜਿਹੜਾ ਪੰਜਾਬ ਦੇ ਵਿੱਚ ਚੱਲਿਆ, ਖਾਸ ਕਰ ਮਾਝਾ ਖੇਤਰ, ਉਸ ਤੋਂ ਬਾਅਦ ਦੁਆਬਾ ਖੇਤਰ, ਦੁਆਬੇ ਤੋਂ ਬਾਅਦ ਫਿਰ ਪੁਆਧ ਖੇਤਰ ਹੁੰਦਾ ਹੋਇਆ ਅੱਗੇ ਪਹਾੜਾਂ ਵੱਲ ਨੂੰ ਇਹ ਜਿਹੜਾ ਜਾ ਕੇ ਸਮਾਪਤ ਹੋਇਆ। ਅਤੇ ਇਹ ਪਾਕਿਸਤਾਨ ਦੇ ਉੱਤਰੀ ਭਾਗ ਇਸਲਾਮਾਬਾਦ, ਰਾਵਲਪਿੰਡੀ, ਇਹਨਾਂ ਭਾਗਾਂ ਦੇ ਵਿੱਚ ਤਗੜੀ ਗੜੇਮਾਰ, ਭਾਰੀ ਗੜੇਮਾਰ ਕਰਾਉਂਦਾ ਹੋਇਆ। ਉੱਥੇ ਤਾਂ ਇਹਦੀ ਰਫ਼ਤਾਰ ਕਾਫੀ ਤੇਜ਼ ਸੀ, 60-65 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਸੀ। ਪਰ ਜਿਵੇਂ ਜਿਵੇਂ ਅੱਗੇ ਵਧਿਆ, ਚੜ੍ਹਦੇ ਪੰਜਾਬ ਦੇ ਵਿੱਚ ਐਂਟਰ ਹੋਇਆ, ਮਾਝਾ ਖੇਤਰ ਦੇ ਵਿੱਚ, ਜਿਨ੍ਹਾਂ ਦੇ ਵਿੱਚ ਸ੍ਰੀ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਔਰ ਨਾਲ ਲੱਗਦੇ ਖੇਤਰਾਂ ਦੇ ਵਿੱਚ ਵੀ ਰਫ਼ਤਾਰ ਤੇਜ਼ ਸੀ, ਪਰ ਉਨੀ ਨਹੀਂ ਸੀ ਜਿੰਨੀ ਪਾਕਿਸਤਾਨ ਵੱਲ ਸੀ। ਸੋ ਉੱਥੇ ਰਫ਼ਤਾਰ ਘੱਟ ਗਈ। ਉਸ ਤੋਂ ਅੱਗੇ ਫਿਰ ਇਹ ਦੁਆਬੇ ਦੇ ਵਿੱਚ ਐਂਟਰ ਹੋਇਆ, ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਐਂਟਰ ਹੋਇਆ, ਜਿਨ੍ਹਾਂ ਦੇ ਵਿੱਚ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ, ਲੁਧਿਆਣਾ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਇਹਨਾਂ ਭਾਗਾਂ ਤੱਕ ਪਹੁੰਚਦਾ ਪਹੁੰਚਦਾ ਇਹਦੀ ਰਫ਼ਤਾਰ ਕਾਫੀ ਘੱਟ ਚੁੱਕੀ ਸੀ। ਇਸ ਲਈ ਇਹਨਾਂ ਖੇਤਰਾਂ ਦੇ ਵਿੱਚ ਕੋਈ ਬਹੁਤਾ ਨੁਕਸਾਨ ਨਹੀਂ ਹੋਇਆ। ਅੰਮ੍ਰਿਤਸਰ ਸਾਹਿਬ ਜ਼ਿਲ੍ਹਾ ਔਰ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਕਿਤੇ ਫਸਲਾਂ ਦਾ ਨੁਕਸਾਨ ਹੋ ਗਿਆ ਹੋਵੇ, ਇਹ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ। ਇਸ ਤੋਂ ਬਾਅਦ ਜੀ ਇਹ ਅੱਗੇ ਲੰਘ ਗਿਆ ਜੀ, ਅੱਧੀ ਰਾਤ ਤੋਂ ਬਾਅਦ ਪਹਾੜਾਂ ਵੱਲ ਨੂੰ ਜਿਹੜਾ ਆ ਇਹ ਤੁਰ ਪਿਆ। ਸੋ ਅੱਜ ਮੌਸਮ ਸਾਫ਼ ਹੈ ਅਤੇ ਸਾਫ਼ ਹੀ ਰਹਿਣ ਦੇ ਆਸਾਰ ਨੇ। ਜੇਕਰ ਆਪਾਂ ਅਗਲੇ 48 ਘੰਟੇ ਦੇ ਵਿੱਚ ਦੇਖਦੇ ਹਾਂ ਤਾਂ ਇੱਕ ਹੋਰ ਪੱਛਮੀ ਸਿਸਟਮ ਸਰਗਰਮ ਹੋਣ ਜਾ ਰਿਹਾ ਉੱਤਰ ਭਾਰਤ ਦੇ ਵਿੱਚ, ਜਿਹੜਾ ਕਿ ਪੰਜਾਬ ਦੇ ਵਿੱਚ ਮੁੜ ਤੋਂ ਮੀਂਹ ਦਰਜ ਕਰਵਾ ਸਕਦਾ ਤੇਜ਼ ਹਵਾਵਾਂ ਦੇ ਨਾਲ ਔਰ ਗਰਜ ਲਿਸ਼ਕ ਨਾਲ ਮੀਂਹ ਦਰਜ ਹੋਣਗੇ ਅਤੇ ਕੁਝ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ ਵੀ ਹੋ ਸਕਦੀ ਹੈ। ਸੋ ਇਹ ਅਪਡੇਟ ਤੁਹਾਨੂੰ ਦੇ ਰਹੇ ਹਾਂ ਸਕਰੀਨ ਦੇ ਉੱਤੇ, ਜੋ ਮੌਸਮ ਵਿਭਾਗ ਨੇ ਜਾਰੀ ਕੀਤੀ ਹੈ ਜੀ। ਯੈਲੋ ਅਲਰਟ ਤੇ ਜਿਹੜੇ ਜਾਰੀ ਕੀਤੇ ਗਏ ਨੇ ਥੰਡਰਸਟਾਰਮ, ਲਾਈਟਨਿੰਗ, ਵਿੰਡ ਸਪੀਡ 30-40 ਕਿਲੋਮੀਟਰ ਰਫ਼ਤਾਰ ਦੀਆਂ ਹਵਾਵਾਂ ਪਲੱਸ ਗਰਜ ਲਿਸ਼ਕ ਦੇ ਨਾਲ ਮੀਂਹ। ਇਹ ਅਲਰਟ ਜਿਹੜੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਜਾਰੀ ਕੀਤੇ ਜਾ ਚੁੱਕੇ ਨੇ 18 ਤੇ 19 ਤਰੀਕ ਦੇ ਲਈ। ਸੋ ਇਹ ਜਿਹੜੇ 48 ਘੰਟੇ ਹੋਣਗੇ, ਪੰਜਾਬ ਦੇ ਵਿੱਚ ਮੀਂਹ ਦਰਜ ਹੋ ਸਕਦੇ ਨੇ, ਇਸ ਲਈ 18, 19 ਤਰੀਕ ਲਈ ਅਲਰਟ ਜਿਹੜੇ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ। ਸੋ ਬਾਕੀ ਇਹ ਸਿਸਟਮ ਦੇ ਵਿੱਚ ਵੀ ਕੋਈ ਬਹੁਤਾ ਬਹੁਤ ਤਗੜਾ ਮੀਂਹ ਝੱਖੜ ਨਹੀਂ ਚੱਲੇਗਾ। ਇਹ ਸਿਸਟਮ ਥੋੜ੍ਹਾ ਦਬਿਆ ਲੱਗ ਰਿਹਾ, ਇਸ ਲਈ ਹਲਕੇ ਤੋਂ ਲੈ ਕੇ ਦਰਮਿਆਨੇ ਛਰਾਟੇ, ਕੁਛ ਖੇਤਰਾਂ ਦੇ ਵਿੱਚ ਤੇਜ਼ ਹਵਾਵਾਂ, ਬਹੁਤੀਆਂ ਤੇਜ਼ ਨਹੀਂ, ਅਤੇ ਬਾਕੀ ਕੁਛ ਖੇਤਰਾਂ ਦੇ ਵਿੱਚ ਹਲਕੀ ਗੜੇਮਾਰ। ਅਪਡੇਟ ਤੁਹਾਨੂੰ ਇਸ ਸਿਸਟਮ ਬਾਰੇ ਕਰਦੇ ਰਹਾਂਗੇ, ਤਾਂ ਡਿਟੇਲ ਜਿਹੜੀ ਜ਼ਿਲ੍ਹਾ ਵਾਰ ਅੰਕੜੇ ਨੇ ਉਹ ਵੀ ਤੁਹਾਨੂੰ ਦੱਸਾਂਗੇ, ਕਿਹੜੇ ਜ਼ਿਲ੍ਹੇ ਦੇ ਵਿੱਚ ਕਿੰਨੇ ਮੀਂਹ ਲੱਗਣਗੇ। ਸੋ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਇਹ ਅਪਡੇਟ ਜਿਹੜੀ ਆ ਦਿੱਤੀ ਜਾਵੇਗੀ। ਧੰਨਵਾਦ, ਸ਼ੁਕਰੀਆ।